ਹੈਲੋ ਜੀ, Sat Sri akal ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਸ਼ੁਰੂ ਕਰਨ ਲੱਗੇ ਹਾਂ। ਟਾਈਮ 2:45 ਦਾ ਹੋ ਗਿਆ ਤੇ ਠੰਡ ਸਵੇਰ ਦੀ ਬਹੁਤ ਜ਼ਿਆਦਾ ਹੀ ਆ, ਮੈਨੂੰ ਲੱਗਦੀ ਆ, ਮੇਰਾ ਮੰਨਣਾ ਆ ਵੀ ਠੰਡ ਵੱਧ ਗਈ ਆ, ਤੇ ਬਾਕੀ ਸਾਰਿਆਂ ਦਾ ਨਹੀਂ ਮੈਨੂੰ ਪਤਾ। ਤੇ ਆਪਾਂ ਹੁਣ ਵਲੌਗ ਸ਼ੁਰੂ ਕਰ ਲਿਆ। ਮਸ਼ੀਨ ਮੈਂ ਲਾਈ ਹੋਈ ਆ ਕੱਪੜੇ ਧੋਣ ਨੂੰ ਤੇ ਕਰਦੇ ਆ ਕੰਮ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ। ਤੇ ਹੁਣ ਕੋਈ ਠੰਡ ਦੇ ਵਿੱਚ ਗੱਲ ਜੀ ਨਹੀਂ ਆਉਂਦੀ। ਪਤਾ ਕੀ ਗੱਲ ਆ, ਮੈਨੂੰ ਲੱਗੀ ਹੋਈ ਆ ਚਾਹ ਦੀ ਭੁੱਖ ਤੇ ਮੈਂ ਲਾ ਲਈ ਮਸ਼ੀਨ, ਮੈਨੂੰ ਕੋਈ ਚਾਹ ਵੀ ਨਹੀਂ ਬਣਾ ਕੇ ਦਿੰਦਾ ਗਾ। ਕਿਆ ਕੀਆ ਜਾਏ, ਚਾਹੇ ਪੀ ਜਾਏ ਜਾਂ ਕੱਪੜੇ ਧੋਏ ਜਾਏ। ਹੁਣ ਮੈਨੂੰ ਆਇਆ ਲਾਹਾ ਜਿਹਾ ਹੋ ਗਿਆ, ਪਾਣੀ ਗਰਮ ਕਰਿਆ ਸੀ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਗ ਜਿਹੜੀ ਬਲ ਪਈ ਤੇ ਪਾਣੀ ਵੀ ਮਿੰਟ 'ਚ ਹੀ ਗਰਮ ਹੋ ਗਿਆ। ਮੈਂ ਮੋਟੇ ਮੋਟੇ ਲੱਕੜਾਂ ਜਿਹੀਆਂ ਪਾ ਲਈਆਂ ਸੀ ਗੀਜ਼ਰ 'ਚ। ਕਰਨੇ ਤਾਂ ਆਪਾਂ ਦੋ ਗੇੜੇ ਹੀ ਆ ਮਸ਼ੀਨ ਦੇ, ਬਾਹਲੇ ਨਹੀਂ ਹੈਗੇ ਕੱਪੜੇ, ਹੈਗੇ ਵੀ ਆ, ਹੈ ਵੀ ਨਹੀਂ। ਬਸ ਇੱਕ ਗੇੜਾ ਪਾਇਆ ਹੋਇਆ, ਇੱਕ ਹੋਰ ਕਰ ਲਾਂਗੇ। ਲਾ ਇੱਕ ਤਾਂ ਧੋਇਆ ਵੀ ਗਿਆ, ਟਾਵਲ ਵਗੈਰਾ ਪਾਏ ਹੋਏ ਆ। ਤੇ ਸੂਰਜ ਥੋੜਾ ਥੋੜਾ ਨਿਕਲਦਾ ਇੱਥੇ, ਦੇਖੋ ਬਸ ਮੱਧਮ ਜਿਹਾ ਸੂਰਜ ਨਿਕਲਿਆ ਹੋਇਆ। ਹਵਾ ਚੱਲਦੀ ਹੈ ਠੰਡੀ ਠੰਡੀ, ਮੇਰੇ ਸਿਰ ਨੂੰ ਕੰਨਾਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਤੇ ਪਸ਼ੂਆਂ ਦਾ ਬਹੁਤ ਔਖਾ, ਜਿੱਦਾਂ ਇਹ ਪਲੜੇ ਜਿਹੇ ਨਹੀਂ ਚੱਕੇ ਜਾਂਦੇ ਨਾ, ਬੈਠੇ ਆ। ਤੇ ਉਹ ਹੁਣੇ ਪੱਠੇ ਪਾ ਕੇ ਗਏ ਆ ਮੱਸਿਆ ਤੇ, ਮੱਸਿਆ ਤੇ ਗਏ ਪਤਾ ਨਹੀਂ, ਹਾਂ ਲੱਗਦਾ ਮੈਨੂੰ ਮੱਸਿਆ ਤੇ ਗਏ ਆ। ਕਹਿੰਦੇ ਸੀਗੇ, ਕਹਿੰਦੇ ਮੈਂ ਜਾ ਕੇ ਆਉਣਾ। ਤੇ ਬਾਹਰਲਾ ਮੌਸਮ ਵੀ ਦਿਖਾ ਦਿੰਦੇ ਆ ਤੁਹਾਨੂੰ, ਤੁਸੀਂ ਵੀ ਦੱਸਿਓ ਵੀ ਠੰਡ ਲੱਗਦੀ ਹੈ ਤੁਹਾਨੂੰ? ਮੈਨੂੰ ਤਾਂ ਲੱਗਦੀ ਹੈ, ਹੈਗੀ ਆ ਠੰਡ, ਧੁੰਦ ਜੀ ਧੁੰਦ ਜੀ ਹੈਗੀ ਆ। ਲੇਟ ਹੀ ਸੂਰਜ ਨਿਕਲਦਾ। ਅੱਜ ਸਵੇਰ ਦਾ ਨਿਕਲਦਾ ਸੀ ਬੱਦਲ ਜਿਹਾ ਫਿਰ ਮੂਹਰੇ ਹੋ ਜਾਂਦਾ ਸੀ, ਨਿਕਲਦਾ ਸੀ ਬੱਦਲ ਜਿਹਾ ਫਿਰ ਮੂਹਰੇ ਹੋ ਜਾਂਦਾ ਸੀ। ਤੇ ਕੋਈ ਕੰਮ ਹੁੰਦਾ ਹੀ ਨਹੀਂ ਖਾਸ, ਬਸ ਇੱਕ ਮੇਨ ਦੋ ਤਿੰਨ ਕੇ ਕੰਮ ਹੁੰਦੇ ਆ। ਆਉਣ ਸਾਰ ਦੇ ਨੂੰ ਕੱਪੜੇ ਧੋਣੇ ਪੈਂਦੇ ਆ, ਆਉਣ ਸਾਰ ਦੇ ਨੂੰ ਭਾਂਡੇ ਧੋਣੇ ਪੈਂਦੇ ਆ, ਤੇ ਭੁੱਖ ਲੱਗਦੀ ਆ ਤਾਂ ਰੋਟੀ ਬਣਾ ਕੇ ਖਾ ਲਓ। ਤੇ ਹੁਣ ਮੇਰਾ ਪਹਿਲਾਂ ਚਾਹ ਪੀਣ ਨੂੰ ਜੀ ਕਰਦਾ ਸੀ, ਹੁਣ ਮੈਂ ਕਿਹਾ ਪਹਿਲਾਂ ਮੈਂ ਕੱਪੜੇ ਧੋ ਲਵਾਂ। ਤੇ ਕੱਢੇ ਲਈਏ ਇਹਨਾਂ ਨੂੰ ਟਰਾਈਪੋਡ ਤੇ ਲਾ ਕੇ ਫੋਨ।
ਲਓ ਜੀ, ਚਾਹ ਬਣ ਗਈ, ਕੱਪੜੇ ਧੋਤੇ ਗਏ, ਚਾਹ ਪੀ ਲਈਏ, ਫਿਰ ਸੁੱਕਣੇ ਪਾਉਣੇ ਆ। ਲਓ ਬਹਿ ਜਾਓ।
ਆ ਸਿੱਟ ਲਾ ਸੌਲ ਉੱਥੇ।
ਹੋਰ ਮੈਂ ਉਹਦਾ ਸ਼ਾਲ ਗਿੱਲਾ ਕਰਨਾ।
ਕੁਛ ਨਹੀਂ ਓਏ, ਕੀ ਹੋਇਆ?
ਅਨਮੋਲ ਖੜੀ ਹੋਈ ਆ ਜਾਂ ਬਹੁਤ ਦੂਈ ਹੋਈ ਆ ਲੁਸਨ।
ਮੋਰ ਗਵਾਤਰ।
ਤੁਸੀਂ ਵੀ ਪੀ ਲਓ ਜੀ ਗਰਮਾ ਗਰਮ ਚਾਹ। ਅਨਮੋਲ ਕਵੱਤਰਾ। ਸੋਹਣੀ ਲੱਗਦੀ ਆ ਗੋਲ ਪਟਕੀ।
2 ਮਿੰਟ ਨਹੀਂ ਪੱਕਦੀ। ਤਾਂ ਸੁਣਾ ਗੱਲਬਾਤ।
ਮੈਂ ਕੀ ਸੁਣਾਵਾਂ, ਮੱਸਿਆ ਤੁਸੀਂ ਜਾ ਕੇ ਆਏ, ਤੁਸੀਂ ਸੁਣਾਓ।
ਮੱਸਿਆ ਅੱਜ।
ਹਾਂ, ਕਿਵੇਂ ਸੀ ਰੌਣਕ ਬਾਬੇ ਦੇ?
ਰੌਣਕ ਘੱਟੇ ਦੀ ਗਈ ਅੱਜ।
ਅੱਗੇ ਜਾਣਾ ਡਾਰਾਂ ਬੰਨ ਬੰਨ ਮੱਸਿਆ ਤੇ। ਹੁਣ ਤਾਂ ਕਦੇ ਗਏ ਹੀ ਨਹੀਂ।
ਕਾਹਦੀਆਂ ਡਾਰਾਂ?
ਲੋਕ ਇਕੱਠੇ ਹੋ ਜਾਂਦੇ ਹੁੰਦੇ ਸੀ, ਫਲਾਣੀਏ ਕੰਮ ਮੁਕਾ ਲਾ ਤੇ ਮਕਾਣੀਏ ਕੰਮ ਮੁਕਾ ਲਾ, ਅੱਜ ਮੱਸਿਆ, ਕੱਲ ਜਾਏਗੀ ਮੱਸਿਆ ਤੇ।
ਹੂੰ।
ਜੁਝਾਰ ਪਤਾ ਕੀ ਕਹਿੰਦਾ, ਇੱਕ ਦਿਨ ਅਸੀਂ ਮੈਂ ਗੱਲ ਪਰਸੋਂ ਚੌਥ ਕੇ ਗਏ ਸੀ ਗੁਰਦੁਆਰਾ ਸਾਹਿਬ ਜੁਝਾਰ ਨੂੰ ਨਾਲ ਲੈ ਕੇ ਹਨਾ, ਤੇ ਅੱਜ ਮੈਂ ਉਹਨੂੰ ਕਿਹਾ, ਤੈਨੂੰ ਪਤਾ ਤੇਰਾ ਡੈਡੀ ਕਿੱਥੇ ਗਿਆ? ਕਹਿੰਦਾ ਕਿੱਥੇ? ਮੈਂ ਗੁਰਦੁਆਰਾ ਸਾਹਿਬ। ਕਹਿੰਦਾ ਚਲਾਕੀਆਂ ਖੇਡਦਾ ਫਿਰਦਾ ਡੈਡੀ, ਕਹਿੰਦਾ ਅੱਜ ਮੱਸਿਆ ਸੀ, ਅੱਜ ਲੈ ਕੇ ਨਹੀਂ ਗਿਆ।
ਇਹ ਆ ਉਹਨੂੰ ਮੈਂ ਕਿਹਾ ਚੱਲ ਜੇ ਜਾਣਾ।
ਕਹਿੰਦਾ ਚਲਾਕੀਆਂ ਖੇਡਦਾ ਫਿਰਦਾ ਡੈਡੀ।
ਮੈਂ ਕਿਹਾ ਚੱਲ ਟੇਕ ਆਉਂਦੇ ਮੱਥਾ ਬਾਬੇ ਦੇ ਜਾ ਕੇ।
ਉਹ ਕਹਿੰਦਾ ਮੈਂ ਤਾਂ ਮੈਨੂੰ ਮੂੰਹ ਕਹਿੰਦੇ ਆ ਵੀ ਚੱਲ ਗੁਰਦੁਆਰੇ, ਕਹਿੰਦਾ ਮੈਂ ਕਿਹਾ ਮੇਰਾ ਸਿਰ ਨਹੀਂ ਪਾਇਆ ਹੋਇਆ, ਮੇਰੇ ਕੱਪੜੇ ਨਹੀਂ ਵਧੀਆ ਪਾਏ, ਮੈਨੂੰ ਟਾਈਮ ਲੱਗ ਜੂ। ਕਹਿੰਦਾ ਮੈਨੂੰ ਆਏ ਨਹੀਂ ਸੀ ਪਤਾ ਵੀ ਅੱਜ ਮੱਸਿਆ।
ਉਹਨੇ ਮੱਸਿਆ ਤੋਂ ਕੀ ਖਰੀਦਣਾ?
ਹਾਂ ਗੱਲ ਤਾਂ ਸਹੀ ਹੈ, ਕੀ ਖਰੀਦਣਾ, ਕੋਈ ਦੁਕਾਨਾਂ ਹੈਗੀਆਂ ਸੀ?
ਦੋ ਕੁ ਤੀ।
ਹਾਏ, ਹੱਥ ਠਰ
12 ਕੁ ਵਜੇ ਬਾਬੇ ਸੁਣੇ ਨੇ ਬੋਲਦੇ।
ਹਾਂ।
ਕੋਈ ਪਾਠ ਵੀ ਨਹੀਂ ਸੁਣਿਆ ਅੱਜ ਤਾਂ।
ਹਵਾ ਦੂਏ ਪਾਸੇ ਨੂੰ ਸੀ।
ਹੁਣ ਤੇਰੇ ਵੀ ਜੂਆਂ ਪੈ ਗਈਆਂ।
ਹੋਰ ਕੱਢੋ ਕੱਢੋ।
ਹਾਂ, ਨਾ। ਰੋਗ ਜੂਆਂ।
ਅੱਜ ਮੈਂ 4 ਦਿਨਾਂ ਮਗਰੋਂ ਸਿਰ ਵਾਹਿਆ।
ਨਾ।
ਕਿੱਥੇ ਆ ਜੂ?
ਆਹ ਨਾ। ਉਹੀ ਹਾਲ ਆ।
ਕੀ ਹਾਲ ਆ? ਕੀ ਆ ਸਿੱਕਰੀ?
ਜੂਆਂ ਹਾਂ।
ਸਿੱਕਰੀ ਪਈ ਆ ਮੇਰੇ ਸਿੱਕਰੀ?
ਜੂਆਂ ਨੇ ਤੇਰੇ।
ਹੱਟ ਸਿੱਕਰੀ ਸੱਚੀ ਹੋਈ ਆ? ਸਿੱਕਰੀ ਪੈ ਗਈ? ਪੈ ਗਈ ਹੋਣੀ ਆ, ਤਾਂ ਹੀ ਖਾਜ ਹੁੰਦੀ ਹੁੰਦੀ। 4 ਦਿਨਾਂ ਬਾਅਦ ਅੱਜ ਵਾਲ ਵਾਹੇ ਨੇ, ਐਡਾ ਰੁੱਗ ਵਾਲਾਂ ਦਾ ਨਿਕਲਿਆ ਵਿੱਚੋਂ।
ਭੇਡ ਦੇ ਦੁੱਧ ਨਾਲ ਨਹਾਉਣਾ ਪੈਣਾ।
ਨਾ ਮੈਂ ਦਹੀਂ ਨਾਲ ਨਹਾ ਲੂੰ। ਮੈਂ ਠੰਡੇ ਪਾਣੀ ਚ ਚਾਹ ਐ ਫੇਰ ਲਿਆਈ।
ਮੈਂ ਫੜ ਹੀ ਚੋਂ ਲੈ ਲਾ।
ਨਾ ਜੂਠੀ ਨਹੀਂ ਪੀਣੀ।
ਕਿਉਂ ਝੂਠੀ ਰੁਕੀ ਆ?
ਹੁਣ ਨਹੀਂ, ਹੁਣ ਤਾਂ ਤੁਹਾਡੇ ਸੈੱਲ ਘਟ ਗਏ।
ਸੈੱਲ ਘਟਣ ਨੂੰ ਮੇਰੇ ਘਟ ਹੀ ਸੈੱਲ।
ਤੁਸੀਂ ਤਾਂ ਬਿਮਾਰ ਉੱਠੇ ਹੋ ਭਾਈ, ਮੈਨੂੰ ਵੀ ਕਰ ਦੋਗੇ ਨਾ ਵੀ।
ਹੁਣ ਤਾਂ ਠੀਕ ਆ ਜੀ ਮੈਂ।
ਝੂਠ ਨਹੀਂ ਕਹਿੰਦੇ, ਖਾਣੀ ਨਹੀਂ ਚਾਹੀਦੀ ਝੂਠ ਕਿਸੇ ਦੀ। ਪਹਿਲੀ ਗੱਲ ਤਾਂ ਝੂਠ ਛੱਡੋ ਨਾ, ਦੂਜੀ ਗੱਲ ਖਾਓ ਨਾ।
ਚਾਹ ਦਾ ਕੀ ਝੂਠ ਆ?
ਮੈਂ ਜੁਝਾਰ ਦੀ ਝੂਠ ਖਾਨੀ ਆ, ਪਰਮ ਛੱਡਦਾ ਹੀ ਨਹੀਂ, ਉਹ ਓਨਾ ਹੀ ਪਾਉਂਦਾ, ਓਨਾ ਹੀ ਖਾ ਲੈਂਦਾ। ਜੇ ਉਹ ਛੱਡ ਵੀ ਦੇਵੇ ਤਾਂ ਉਹ ਜਾਂ
ਡੈਡੀ ਜੀ ਖਾਣਗੇ ਜਾਂ ਫਿਰ ਆਪਣੀ ਹੁਸਨ ਖਾਊ।
ਹਾਂ, ਜਾਂ ਕਈ ਵਾਰੀ ਉਹਦੀ ਦਾਲ ਸਬਜ਼ੀ ਉਹ ਆਪ ਹੀ ਦੁਬਾਰਾ ਖਾ ਲੈਂਦਾ ਹੁੰਦਾ। ਨਹੀਂ, ਉਹ ਹੁਣ ਤਾਂ ਉਹ ਪਾਉਂਦਾ ਹੀ ਉਸ ਹਿਸਾਬ ਦੀ ਉਨੀ ਕੁ ਹੁੰਦਾ।
ਨਹੀਂ ਤਾਂ ਬਹੁਤ ਸਾਡਾ ਬੱਚਾ ਸਾਹਿਬ ਆ।
ਸਾਊ ਹੋ ਗਿਆ ਹੁਣ ਤਾਂ, ਅਕਲਮੰਦ ਹੋ ਗਿਆ, ਵੱਡਾ ਹੋ ਗਿਆ।
ਹੁਣ ਤਾਂ ਯੋਗ ਹੋ ਗਿਆ।
ਹਾਲੇ ਇੱਕ ਬਹੁਤ ਬੜਾ ਕੰਮ ਹੋਰ ਪਿਆ, ਬਰਤਨ ਸਾਫ਼ ਕਰਨੇ ਦਾ।
ਕਿਹੜਾ
ਸਾਗ ਵਾਲਾ ਪਤੀਲਾ ਧੋਣਾ, ਇੱਥੇ ਲਿਆ ਕੇ ਧੋਣੇ ਭਾਂਡੇ।
ਗੀਜ਼ਰ ਚੱਲਿਆ ਕਿ ਥੱਲਿਓਂ ਲੀਕ ਰਿਹਾ?
ਆਪਦੇ ਮਤਲਬ ਜੋਗਾ ਪਾਣੀ ਕੱਢ ਲਿਆ, ਹੁਣ ਅੱਗ ਥੱਲੇ ਗਿਰਦੀ ਆ। ਹੁਣ ਅੱਗ ਬੁਝ ਵੀ ਗਈ ਮੈਨੂੰ ਲੱਗਦਾ ਉਹ ਚ, ਦੁਬਾਰਾ ਫੇਰ ਚਲਾ ਲੈਂਦੇ ਆ। ਮੇਰੇ ਕੱਪੜੇ ਗਿੱਲੇ ਹੋ ਗਏ, ਇੱਥੇ ਚੁੱਲ੍ਹੇ ਮੂਹਰੇ ਅੱਗ ਜਾਲ ਕੇ ਸੇਕ ਕੇ ਸੁਕਾਉਂਗੀ।
5 ਸਾਲ ਹੀਟਰ ਹੈਗਾ ਤਾਂ ਹੈਗਾ ਹੁੰਦਾ।
ਆ ਦੇ ਹੀਟਰ ਹੀਟਰ ਹੂਟਰ ਕਿੱਥੇ?
5 ਸਾਲ ਕੱਟਦਾ ਜਾਨੂੰ ਫੇਰ।
ਚਾਹ ਜਿਹੜੀ ਮਗਰਲੀ ਘੁੱਟ ਠੰਡੀ, ਉਹ ਸਵਾਦ ਗਾਲ ਦਿੰਦੀ ਆ। ਨਹੀਂ ਪੀਣੀ ਮੈਂ, ਜੂਠੀ ਨਹੀਂ ਪੀਣੀ।
ਫੜ ਲਾ। ਝੂਠੀ ਕਾਹਦੀ ਹੁੰਦੀ ਹੈ?
ਜੂਠੀ ਕਾਹਦੀ ਤੁਹਾਡੀ, ਹੋਰ ਕੀ, ਜਿਹਦੇ ਹੱਥ 'ਚ ਗਲਾਸ ਹੋਊ ਉਹਦੀ ਜੂਠੀ, ਉਹ ਕਹਿੰਦੇ ਜੂਠੀ ਕਾਹਦੀ ਹੁੰਦੀ ਆ।
ਅੱਗੇ ਕਹਿੰਦੇ ਹੁੰਦੇ ਸੀ ਵੀ ਜੇ ਉੱਥੇ ਮੱਝਾਂ ਨੇ ਪਾਣੀ ਪੀ ਲੈਣਾ, ਉੱਥੇ ਕਹਿੰਦਾ ਸਵਾ ਸੇਰ ਸੇ ਉੱਚਾ ਵੀ ਪਾਣੀ ਸੁੱਚਾ ਹੀ ਸੁੱਚਾ ਹੁੰਦਾ।
ਹਾਂ,
ਵੀ ਜਿਹੜਾ ਸਵਾ ਸੇਰ ਸੇ ਪਾਣੀ ਉੱਚਾ ਨਾ, ਉਹ ਸੁੱਚਾ, ਵੀ ਉਹ ਜੂਠਾ ਨਹੀਂ ਹੈਗਾ।
ਨਾ ਭਾਈ, ਇਹ ਤਾਂ ਚਾਹ ਆ, ਇਹ ਤਾਂ ਜੂਠੀ ਆ।
ਇਹ ਸਵਾ ਸੇਰ ਨਹੀਂ ਹੋਣੀ, ਘੱਟ ਹੋਊ।
ਪਾਈਏ ਕੱਪੜੇ ਸੁੱਕਣੇ, ਚਲੋ।
ਸਵਾ ਸੇਰ ਕਿੰਨਾ ਹੁੰਦਾ?
ਮੈਨੂੰ ਨਹੀਂ ਪਤਾ ਕਿੰਨਾ ਸਵਾ ਸੇਰ ਹੁੰਦਾ।
ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਸਵਾ ਸੇਰ ਕਿੰਨਾ ਹੁੰਦਾ?
ਕਿੰਨਾ ਹੁੰਦਾ ਸਵਾ ਸੇਰ? ਕੈ ਕਿੱਲੋ ਹੁੰਦਾ?
ਮੈਨੂੰ ਵੀ ਪਤਾ, ਮੈਨੂੰ ਤਾਂ ਆਪ ਨਹੀਂ ਪਤਾ। ਭੈਣਾਂ ਭਾਈਆਂ ਤੋਂ ਪੁੱਛ ਰਹੀ ਹਾਂ ਮੈਂ, ਆਪਦਿਆਂ ਤੋਂ, ਵੀਰਿਆਂ ਤੋਂ, ਭੈਣਾਂ ਤੋਂ। ਜਿਹਨੂੰ ਪਤਾ ਉਹ ਜ਼ਰੂਰ ਦੱਸਿਓ ਜੀ।
ਆ ਦੱਸ ਦਿਓ ਬਈ, ਮੈਨੂੰ ਤਾਂ ਆਪ ਨਹੀਂ ਪਤਾ ਕਿੰਨਾ ਹੁੰਦਾ ਇੱਕ ਸੇਰ, ਸਵਾ ਸੇਰ। ਮੈਨੂੰ ਲੱਗਦਾ ਉਹ ਹੁੰਦਾ 50 ਕਿੱਲੋ ਹੁੰਦਾ।
ਨਾ, 5 ਕਿੱਲੋ ਤੋਂ ਉੱਤੇ ਹੁੰਦਾ ਵੈਸੇ।
ਹਾਂ, ਪਤਾ ਨਹੀਂ, ਆਪਾਂ ਦੋਨੇ ਗਲਤ ਆ। ਬਸ ਕਰ, ਕੋਈ ਹੱਸੂਗਾ ਆਪਣੇ ਤੇ। ਤੁਸੀਂ ਦੱਸ ਦਿਓ ਬਈ,
ਕੋਈ ਨਾ, ਆਪਾਂ ਜੇ ਪਤਾ ਹੀ ਨਹੀਂ, ਪੁੱਛਿਆ ਤਾਂ ਹੈ।
ਤੁਸੀਂ ਉਹ ਦੱਸ ਦਿਓ, ਸਾਨੂੰ ਤਾਂ ਪਤਾ ਨਹੀਂ।
ਕਿਉਂ ਨਹੀਂ ਪਤਾ?
ਮੰਮੀ ਡੈਡੀ ਨੇ ਦੱਸਿਆ ਨਹੀਂ ਵੀ ਸਵਾ ਸੇਰ ਕਿੰਨਾ ਹੁੰਦਾ।
ਤੁਸੀਂ ਕਿਹੜਾ ਦਰਖਤ ਲੱਗੇ ਤੀ, ਮੰਮੀ ਡੈਡੀ ਤਾਂ ਤੁਹਾਡੇ ਵੀ ਸੀਗੇ ਹੈਂ, ਦੂਜੇ ਦੇ ਫੜਨੇ ਸਿਖਾਲੇ ਨੇ।
ਸਵਾ ਸੇਰ ਉਹ ਹੁੰਦਾ ਜਿਹੜਾ ਦੂਏ ਦੇ ਭਾਰੂ ਪੈ ਜਾਵੇ, ਉਹਨੂੰ ਸਵਾ ਸੇਰ ਕਹਿ।
ਨਾ ਨਾ ਆ ਫਿਰ ਹੁਣ ਮੈਂ ਭਰ ਪੈ ਤਾਂ ਗਈ, ਫਿਰ ਮੈਂ ਸਵਾ ਸੇਰ
ਉਹਨੂੰ ਸਵਾ ਸੇਰ।
ਨਾ। ਮੈਨੂੰ ਕਹਿੰਦੇ ਮੰਮੀ ਡੈਡੀ ਨੇ ਦੱਸਿਆ ਨੀ, ਤੁਹਾਡੇ ਵਾਲੇ ਤੁਸੀਂ ਦਰਖਤ ਨਸੂੜੇ ਲੱਗੇ ਹੋਏ ਸੀ ਭਾਈ, ਇਹ ਤਾਂ ਐ ਤੋੜ ਲਿਆ।
ਜਹਾਜ਼ ਨੇ ਸਿੱਟਤਾ ਸੀ ਉੱਥੋਂ।
ਨਾ ਨਸੂੜੇ ਲੱਗਿਆ ਹੋਇਆ ਸੀ, ਨਸੂੜੇ ਨੂੰ ਜਿਹੜਾ ਸ਼ਾਮ ਲਾੜ ਚ ਖੜਾ ਸੀ ਨਾ ਨਸੂੜਾ, ਉਹਨੂੰ ਲੱਗਿਆ ਹੋਇਆ ਸੀ।
ਨਸੂੜੇ ਦੇ ਵਿੱਚ ਫਸ ਗਿਆ। ਹਾਂ।
ਸ਼ਾਮ ਲਾੜ ਚ ਕਈ ਨਿਆਣੇ ਤੋੜ ਕੇ ਲੈ ਗਏ ਲੋਕ।
ਹੋਰ ਤੂਤੀਆਂ ਲੱਗਦੀਆਂ ਸੀ ਨਾਲੇ ਨੇ।
ਜੋ ਨਸੂੜੇ ਨੂੰ ਨਸੂੜੀਆਂ ਲੱਗਦੀਆਂ ਹੁੰਦੀਆਂ, ਨਾ ਕਿ ਤੂਤੀਆਂ।
ਇਹ ਵੀ ਕਮੈਂਟਾਂ 'ਚ ਦੱਸਿਓ ਜੀ, ਤੂਤੀਆਂ ਲੱਗਦੀਆਂ ਹੁੰਦੀਆਂ ਨੇ ਕਿ ਨਸੂੜੀਆਂ ਲੱਗਦੀਆਂ ਹੁੰਦੀਆਂ?
ਦੱਸ ਦਿਓ ਵੀ ਹੁਣ।
ਹੈਂ?
ਤੂਤੀਆਂ ਲੱਗਦੀਆਂ ਤੂਤ ਨੂੰ, ਨਸੂੜੇ ਲੱਗਦੀ ਆ ਉਹ।
ਆ ਤੇ ਤਾਂ ਪੁੱਛਿਆ ਹੀ ਨਹੀਂ।
ਅੱਛਾ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਜ਼ੀਰੋ ਆ।
ਚੱਲ ਹੁਣ ਇਹ ਕੱਪੜਾ ਮੰਡੀ ਬਾਜ਼ਾਰ ਉੱਤੇ ਆਪਣਾ ਤਾਂ ਇਹੀ ਕੰਮ ਜਾਂਦਾ ਕਰ।
ਥੱਲੇ ਧੋ ਲਓ, ਉੱਤੇ ਨੂੰ ਸੁੱਕਣੇ ਪਾਉਣੇ, ਉੱਤੇ ਸੁੱਕਣੇ ਪਾਉਣੇ।
ਆ 2 ਮਹੀਨੇ ਦਾ ਸਾਨੂੰ ਜੀ
ਕਿ ਲੋਕ ਵੀ ਤਾਂ ਕੋਠਿਆਂ ਦੇ ਕੱਪੜੇ ਸੁੱਕਣੇ ਪਾਉਂਦੇ ਆ, ਇਹ ਕੋਠੇ ਤੇ ਨਹੀਂ ਪਾਉਂਦੇ, ਅਸੀਂ ਅੰਦਰਲੇ ਪਾਸੇ ਪਾਉਂਦੇ।
ਬਿਪਤਾ ਪਈ ਆ ਰਹਿਣੀ
ਮੈਨੂੰ ਕੋਠੇ ਤੇ ਕੱਪੜੇ ਸੁੱਕਣੇ ਪਾਉਣੇ ਨਹੀਂ ਵਧੀਆ ਲੱਗਦੇ, ਮੈਨੂੰ ਵਿਹੜੇ 'ਚ ਪਾਉਣੇ ਵੀ ਨਹੀਂ ਵਧੀਆ ਲੱਗਦੇ। ਹੁਣ ਤਾਂ ਮੇਰਾ ਸੁਭਾਅ ਇਹੋ ਜਿਹਾ ਬਣ ਗਿਆ, ਬਸ ਕੱਪੜੇ ਧੋ ਲਓ ਪਰੇ ਓਲੇ 'ਚ ਸੁੱਕਣੇ ਪਾਇਓ।
ਰੋਜ਼ ਹੀ। ਚੱਲ
ਮੈਨੂੰ ਤਾਂ ਨਹੀਂ ਵਧੀਆ ਲੱਗਦੇ, ਤੇ ਵਿਹੜੇ 'ਚ ਵੀ ਸੁੱਕਣੇ ਪਾਏ ਨਹੀਂ ਵਧੀਆ ਲੱਗਦੇ ਮੈਨੂੰ।
ਮੇੜਾ ਵੱਧ ਘੱਟ
ਸਾਡਾ ਵਿਹੜਾ ਵਾਲਾ ਛੋਟਾ।
ਬੇੜੀ ਆ ਬੇੜੀ।
ਸੱਚੀ ਗੱਲ ਆ, ਹੁਣ ਤਾਂ ਮੇਰੇ ਤੇ ਉਹ ਖਾਜ ਹੋਣ ਲੱਗ ਗਈ, ਮੈਨੂੰ ਵਹਿਮ ਪੈ ਗਿਆ।
ਆਹ ਦੇ ਇਹ ਹੈਗੇ ਆ ਇੱਥੇ ਕੀ ਆ ਜੁੱਤੀ ਜੀ।
ਮੈਂ ਸ਼ੈਂਪੂ ਕਿੱਦਣ ਲਾਇਆ ਸੀ? ਖਾਸੇ ਦਿਨ ਮੈਂ ਸ਼ੈਂਪੂ ਤਾਂ ਪਰ ਉਦਣ ਲਾਇਆ ਨਹੀਂ, ਮੈਂ ਦਹੀਂ ਨਾਲ ਕੇਸੀ ਨਹਾਈ ਸੀ।
ਖੋਪੇ ਦਾ ਤੇਲ ਲਾ ਲਈ।
ਖੋਪੇ ਦਾ, ਨਾਰੀਅਲ ਦੇ ਤੇਲ ਦੀ ਪਹਿਲਾਂ। ਕੱਲ੍ਹ ਨੂੰ ਕੀ ਡੇ ਆ?
ਖੋਪੇ ਦਾ ਲਾਉਣਾ, ਨਾਰੀਅਲ ਦਾ ਨਾ।
ਮੰਗਲਵਾਰ। ਉਹ ਮੈਨੂੰ ਨਹੀਂ ਪਤਾ ਖੋਪਾ ਕੀ ਹੁੰਦਾ।
ਇਹ ਵੀ
ਇਹ ਵੀ ਕਮੈਂਟਾਂ 'ਚ ਦੱਸ ਦਿਓ ਹੁਣ ਖੋਪਾ ਕੀ ਹੁੰਦਾ।
ਚੱਲ
ਕਮੈਂਟ ਕਰ ਦਿਆ ਕਰੋ ਤੁਸੀਂ ਖਾਸ ਸਾਰੇ।
ਕਮੈਂਟ ਜੀ ਥੱਕ ਜਾਂਦੇ ਨੇ।
ਠੰਡਾ।
ਠੰਡ ਆਰਾਮ ਫਰਮਾਉਂਦੇ ਹੁੰਦੇ ਨੇ। ਚਿੜੀਆਂ ਤਾਂ ਪਤਲੀਆਂ ਪਤਲੀਆਂ ਫੇਰ ਆਉਣ ਲੱਗ ਗਈਆਂ।
ਚਿੜੀਆਂ ਨਹੀਂ ਬੋਲਦੇ, ਤੋਤੇ ਬੋਲਦੇ ਆ।
ਤੋਤੇ ਹੁਣ ਕਿੱਥੇ ਬੋਲਣ ਲੱਗ ਗਏ।
ਤੋਤੇ ਆ ਬੋਲਦੇ ਆ, ਦੇ ਟਾਹਲੀ ਤੇ ਬੈਠੇ ਆ,
ਹੁਣ ਤਾਂ ਨਸੂੜਾ ਵੀ ਨਹੀਂ।
ਆਹ ਦੇ ਟਾਹਲੀ ਤੇ ਬੈਠੇ ਆ ਤੋਤੇ। ਪਤਾ ਨਹੀਂ ਕਾਹਤੇ ਨੀਂਦ ਜਿਹੀ ਆਈ ਜਾਂਦੀ ਆ,
ਨੀਂਦ ਠੰਡ ਕਰਕੇ।
ਅੱਖਾਂ ਜਿਹੀਆਂ ਮਿਚਦੀਆਂ ਮੇਰੀਆਂ।
ਹੁਣ ਦੁਬਾਰਾ ਉਹ ਹੋ ਜਾਣੇ ਆ ਹੱਥ ਠੰਡੇ ਠੰਡੇ ਕੱਪੜਿਆਂ ਨੂੰ ਲਾਉਣੇ। ਚੱਲ ਪੀਵੋ ਚਾਹ ਛੇਤੀ ਛੇਤੀ ਜਣੇ।
ਨਹੀਂ ਚੱਲ ਲਿਆ ਤੂੰ ਟਾਪਾ ਲਿਆ ਚੱਕ, ਟਾਪਾ ਲਿਆ ਚੱਕ ਕੇ।
ਚਲੋ ਚਲੋ, ਭੱਜ ਲੋ ਭੱਜ ਲੋ। ਟੱਪ 'ਚ ਪਾਣੀ ਡੋਲਣਾ ਹਾਲੇ, ਵੈਪਰ ਫੇਰਨਾ ਹਾਲੇ। ਹਾਏ ਕੱਪੜੇ ਗਿੱਲੇ ਹੋ ਗਏ ਮੇਰੇ ਹਾਲੇ ਹਾਲੇ ਹਾਲੇ। ਠੰਡ ਲੱਗ।
ਇਹ ਕਿਵੇਂ ਕਰ ਲਏ ਗਿੱਲੇ ਅੱਜ?
ਮੈਂ ਨਾ ਉਹ ਖੇਡਦੀ ਸੀਗੀ, ਨਿਆਣੀ ਆ ਨਾ ਮੈਂ।
ਓਏ ਤੂੰ ਨਿਆਣੀ ਆ ਤੂੰ।
ਹਾਂ ਨਿਆਣੀ ਆ ਮੈਂ,
ਲਾ ਨਿਆਣੀਆਂ ਵਾਂਗੂ ਕੱਪੜੇ ਗਿੱਲੇ ਕਰ ਲਏ।
ਅਭੀ ਤਾਂ ਮੈਂ ਬੱਚਾ ਹੂੰ। ਹਾਏ ਆ ਦੇਖ ਲਓ, ਕੋਈ ਹੈ ਹੀ ਨਹੀਂ ਵੀ, ਮੈਨੂੰ ਤਾਂ ਅਕਲ ਹੀ ਨਹੀਂ ਗਈ ਜਮਾਂ ਹੀ।
ਅਕਲ ਤਾਂ ਹੈਗੀ ਆ।
ਅਕਲ ਤਾਂ ਹੈਗੀ, ਵਰਤੋਂ ਨਹੀਂ ਕਰਦੀ ਕਹਿ ਦੋ।
ਮੈਂ ਇਸ ਬੜੀ ਅਕਲ ਬੜੀ।
ਮੈਂ ਤਾਂ ਟੂਟੀ ਵੀ ਅੱਜ ਦੂਈ ਚਲਾਈ, ਪੈਪ ਲਾ ਕੇ ਚਲਾਈ। ਸਾਰੇ ਜਾਣੇ ਜਿਹੜਾ ਹੋਵੇ ਟੂਟੀ ਵੱਲ ਐ ਦੇਖੇ ਵੀ ਖੜੀ ਟੂਟੀ ਕਿਵੇਂ ਚੱਲ ਪਈ।
ਚੱਲ
ਮੈਂ ਹੀ ਖੜਾਈ ਸੀ ਉਹ, ਮੈਂ ਹੀ ਚਲਾ ਲਈ ਅੱਜ ਫੇਰ। ਮੈਂ ਹੁਣ ਕੰਮ ਕਰਕੇ ਫੇਰ ਖੜਾ ਦੇਣੀ ਆ ਟੂਟੀ। ਉਹਦੇ ਉੱਤੋਂ ਉਹਦਾ ਉਹ ਖੋਲ ਦਿੰਦੀ ਆ ਜਿਹੜਾ ਕੀ ਹੁੰਦਾ ਉਹਦਾ ਚਲਾਉਣ ਵਾਲਾ ਹੈਂਡਲ ਜੇ, ਕਿਉਂਕਿ ਉਹ ਬੰਦ ਨਹੀਂ ਹੁੰਦੀ ਹੈਗੀ ਫਿਰ।
ਹੂੰ।
ਚਲੋ ਇਹ ਕੱਪੜੇ ਕੁੱਪੜੇ ਸੁੱਕਣੇ ਪਾਈਏ, ਬਹੁਤ ਢੇਰ ਆ। ਲਓ ਦੇਖ ਲਓ। ਓਏ ਹੋਏ, ਆਏ ਹਾਏ ਆਏ ਹਾਏ। ਲਓ ਜੀ, ਦਿਨ ਛਿਪ ਗਿਆ, ਸੂਰਜ ਥੋੜਾ ਜਿਹਾ ਹੀ ਖੜਾ। 5 ਵੱਜ ਗਏ, 5:15 ਹੋ ਗਏ। ਧਾਰਾਂ ਚੋਲੀਏ, ਗੋਹੇ ਦੀ ਟੋਕਰੀ ਆ ਜਿਹੜੀ ਉਹ ਵੀ ਚੱਕਦੀ ਹੈ, ਫਿਰ ਸਵੇਰੇ ਲੇਟ ਹੋ ਜਾਂਦੇ ਆ, ਫਿਰ ਸਵੇਰੇ ਵੱਧ ਜਾਂਦਾ ਗੋਹਾ, ਬਹੁਤ ਜ਼ਿਆਦਾ ਹੋ ਜਾਂਦਾ। ਆਪਾਂ ਕੱਲ ਸ਼ਾਮ ਨੂੰ ਚੱਕਿਆ ਸੀ, ਕੱਲ ਵੀ ਚੱਕਤਾ ਤੀ ਨਾ। ਅੱਜ ਸਵੇਰੇ ਗੋਹਾ ਵੱਧ ਸੀ, ਆਪਾਂ ਲੇਟ ਚੱਕਿਆ ਨਾ ਠੰਡ ਕਰਕੇ। ਸੁੱਖ ਹੋਇਆ ਛੁੱਟੀਆਂ ਦਾ, ਛੁੱਟੀਆਂ ਦਾ ਸੁੱਖ ਹੋਇਆ ਹੋਇਆ। ਹਾਏ ਓ ਰੱਬਾ, ਕੋਈ ਕੰਮ ਨਹੀਂ ਹੁੰਦਾ, ਕੁਛ ਵਾਸਤਾ ਨਹੀਂ ਹੁੰਦਾ। ਮੈਨੂੰ ਠੰਡ ਲੱਗਦੀ ਸੀ ਸਿਰ ਨੂੰ, ਮੈਂ ਆਹ ਵਾਲਾ ਜੁਝਾਰ ਦਾ ਛੋਟੇ ਹੁੰਦੇ ਦਾ ਪਟਕਾ ਬੰਨ੍ਹ ਲਿਆ ਸਿਰ ਤੇ।
ਪਾਠ ਕਰ, ਪੂਜਾ ਕਰ।
ਸਭ ਕਰਦੇ ਆ, ਪਾਠ ਵੀ ਕਰਦੇ ਆ, ਪੂਜਾ ਵੀ ਕਰਦੇ ਆ। ਪੂਜਾ ਨਹੀਂ ਕਰਦੇ ਵੈਸੇ ਅਸੀਂ, ਪਾਠ ਪਾਠ ਕਰਦੇ ਆ, ਪੂਜਾ ਨਹੀਂ ਕਰਨੀ। ਸਿੱਖਾਂ ਨੂੰ ਪੂਜਾ ਕਰਨੀ ਮਨਾ ਆ। ਪਹਿਲਾਂ ਗੋਹਾ ਚੱਕਣਾ। ਆਹੋ, ਪਹਿਲੇ ਗੋਹੇ ਦੀ ਟੋਕਰੀ ਸਿੱਟ ਦਿੰਦੇ ਆ, ਫਿਰ ਨੇਰੇ ਹੋਏ ਚੱਕਣਾ। ਉਈ ਲਾ, ਹਾਏ ਥੋੜਾ ਜਿਹਾ ਰਹਿੰਦਾ ਸੂਰਜ। ਉਹ ਦੇਖੋ ਦੀ ਨਾ, ਐਦਾਂ ਨਹੀਂ ਜੂਮ ਵੱਜਦਾ ਓਏ। ਉਹ ਦੇਖੋ ਥੋੜਾ ਜਿਹਾ ਸੂਰਜ ਦੀਂਦਾ, ਥੋੜਾ ਜਿਹਾ ਥੋੜਾ ਜਿਹਾ।
ਠੰਡ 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 ਵਾਲੀ ਆ ਬਾਈ। ਹਜੇ ਮਸ਼ੀਨ ਅੰਦਰ ਕਰਨੀ ਆ। ਹੁਣ ਮੈਂ ਮਸ਼ੀਨ ਅੰਦਰ ਕਰਦਾ। ਹਾਂ, ਮੈਂ ਕਰਕੇ ਆਈ। ਕੱਪੜੇ ਤਾਂ ਜਿਹੜੇ ਇੱਕ ਦੋ ਸੀਗੇ, ਇਹਨਾਂ ਦੀ ਕੋਟੀ ਆ ਜਿਹੜੀ ਬਲੂ ਜੀ, ਅੱਜ ਕੱਲ ਜ਼ਿਆਦਾ ਹੀ ਦਿੰਦੀ ਆ ਇਹਨਾਂ ਦੇ ਪਾਈ ਹੋਈ। ਉਹ ਮੋਟੀ ਬਹੁਤ ਆ ਤੇ ਨਾਲੇ ਵਧੀਆ ਚੱਲ ਪਾਈ ਰੱਖਦੇ ਆ ਇਹ। ਆਏ ਹਾਏ। ਮੈਂ ਜਹਾਰ ਨੂੰ ਕਿਹਾ, ਉਹ ਹੀਟਰ ਲਾਈ ਬੈਠਾ। ਮੈਂ ਕਿਹਾ ਬੰਦ ਨਾ ਕਰੀ ਹੀਟਰ, ਇੱਧਰ ਨੂੰ ਘੁਮਾ ਦੀ, ਇਹ ਚ ਪਾਣੀ ਵੀ ਨਾ ਹੋਵੇ। ਪੈਪ ਕੱਢ ਦਈਏ। ਲਾ ਭਾਈ ਨੂੰ ਐਵੇਂ ਪੈਸੇ ਦਿੱਤੇ, ਸਾਰਾ ਜਗਾੜਮੈਂਟ ਤਾਂ ਇਹਦਾ ਫੇਰ ਖੋਲਤਾ, ਸਾਰੀ ਖੋਲ ਮਾਰੀ, ਕਹਿੰਦੀ ਪਾਣੀ ਨਿਕਲ ਗਿਆ। ਹੋ ਗਏ ਘੰਟੇ ਦੋ ਕੱਪੜੇ ਧੋਤੇ ਆ। ਹਾਂਜੀ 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 ਮੈਮ ਜੀ, ਹੋ ਗਈ। ਹਾਂਜੀ ਹਾਂਜੀ। ਬਸ ਆਹੀ ਕੰਮ ਤੋਂ ਮੈਂ ਡਰਦੀ ਆ, ਕਦੇ ਅੰਦਰ ਕੱਢ ਕਦੇ ਬਾਹਰ ਕੱਢ। ਉੱਪਰ ਵਧੀਆ ਮੌਜ ਆ, ਗਰਮੀ ਚ ਉੱਪਰ ਜਾਊ ਇਹ। ਹਾਏ ਹਾਏ। ਹਾਂਜੀ, ਉਰੇ ਹੀ ਆ ਜੀ ਯਾਰ। ਮੈਂ ਚਾਹ ਤਾਂ ਇੱਕ ਮਿੰਟ ਦੂਰ ਨਹੀਂ ਹੋਣ ਦਿੰਦਾ, ਜਦ ਹੀ ਉਰੇ ਆ ਉਰੇ ਆ। ਕਿੱਥੋਂ ਇਹਨੂੰ ਫੜ ਕੇ ਅਗਲਾ ਧੱਕਾ ਲਾਵੇ। ਹੈਂਡਲ ਚਾਹੀਦਾ ਹੁੰਦਾ ਇਹਨੂੰ ਇੱਕ, ਇਹਦਾ ਉਹ ਆ। ਚੱਲ ਇੱਥੇ ਹੀ ਲਾ ਦਿੰਦੇ ਆ। ਖੜ ਜਾ ਇੱਕ ਮਿੰਟ, ਰੁਕ ਜਾ। ਆਹ ਕਾਰਨਰ ਚ ਲਾ ਦਿੰਦੀ ਆ, ਨਾਲ ਸੁੱਕ ਜੂਗੀ ਚੰਗੀ ਤਰ੍ਹਾਂ, ਫਿਰ ਕੱਲ ਨੂੰ ਕਰ ਦੂੰ ਅੰਦਰ ਇਹਨੂੰ। ਹਾਏ ਹਾਏ। ਲਓ ਜੀ, ਜੇ ਪਹਿਲਾਂ ਦਰਵਾਜ਼ਾ ਬੰਦ ਕਰਦੀ, ਹੋਰ ਨਾ ਚੂਹੀ ਵੜ ਜੇ। ਮੰਜੀ ਰਹਿ ਗਈ, ਉਹ ਚੱਕਣੀ। ਹਜ਼ਾਰ ਤਾਂ ਚੀਜ਼ ਚੱਕਣੀ ਪੈਂਦੀ ਆ ਬਾਹਰੋਂ। ਹਾਂਜੀ,
ਇੱਕ
ਕੋਟੀ ਸੁਕਾਉਂਦਾ ਬੈਠਾ ਜਾਲ ਨਾ ਦਈ ਨਾਲ ਲਾ ਕੇ।
ਹਾਏ
ਉਹ ਤੂੰ ਆਪਦੇ ਕੰਮ ਬਿਸਤਰਾ ਗਿੱਲਾ ਕਰ ਲੈਣਾ, ਉਹ ਤਾਂ ਬਹੁਤ ਗਿੱਲੀ ਆ।
ਅਬੇ ਤੇ ਮੈਂ ਕੀ ਕਰਾਂ?
ਲਾ ਕੋਟੀ ਸੁਕਾਈ ਜਾ ਰਹੀ ਹੈ।
ਬਈ ਸਤਿ ਸ੍ਰੀ ਅਕਾਲ ਕਬੂਲ ਕਰ ਲਓ।
ਭਾਈ ਸਤਿ ਸ੍ਰੀ ਅਕਾਲ ਕਬੂਲ ਕਰ ਲੋ। 4 ਸਾਲ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਈ ਤੀ ਤੁਸੀਂ, ਹਾਲੇ ਤੱਕ ਕਬੂਲ ਨਹੀਂ ਕਰੀ ਹੈਗੀ।
ਮੈਂ ਵੀਡੀਓ ਚ ਆਉਣਾ ਮਤ ਕਰ ਦੇਣਾ।
ਧਮਕੀ, ਕਹਿੰਦਾ ਮੈਂ ਵੀਡੀਓ 'ਚ ਨਹੀਂ ਆਇਆ ਕਰਨਾ। ਇਹ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਉਦੋਂ ਤਾਂ ਨਿੱਕੂ ਜਿਹਾ ਸੀਗਾ, ਇੰਨਾ ਕੁ ਸੀਗਾ। ਯਾਰ ਬਿਮਾਰ ਹੋ ਜਾਣਾ ਤਾਂ ਫੜਾ ਉਰੇ, ਤੈਂ ਬਿਸਤਰਾ ਗੱਦਾ ਗਿੱਲਾ ਕਰ ਲੈਣਾ।
ਹਾਂ, ਆਏ ਨਹੀਂ ਹੁੰਦਿਆ, ਫਿਰ ਮੈਂ ਆਪਣੇ ਕੋਲੋਂ ਆਏ ਕਿ ਨਹੀਂ ਕਮਾਦਾ ਜਾਣਾ।
ਕੋਈ ਨਾ, ਰਾਤ ਨੂੰ ਮੈਂ ਕਰ ਦੂੰ, ਪੈਣ ਲੱਗੇ ਹੀਟਰ ਇੱਧਰ ਨੂੰ ਲਾ ਕੇ ਪੈ ਜਾਂਗੇ। ਤੜਕੇ ਨੂੰ ਜਾਂ ਕੋਟੀ ਹੋਊ ਜਾਂ ਕੁਰਸੀ ਪਿਘਲ ਜੂ ਜਾਂ ਕੋਟੀ ਸੁੱਕ ਜੂ, ਦੋਹਾਂ ਚ ਇੱਕ ਕੰਮ ਤਾਂ ਹੋਊਗਾ ਹੀ।
ਬਸ ਹੁਣ ਹੋਰ ਤਾਂ ਨਹੀਂ ਕੁਛ?
ਨਾ, ਉਹ ਭੁੱਖ ਲੱਗੀ।
ਇਹ ਨੱਕ ਚੋਂ ਪਾਣੀ ਆਈ ਜਾਂਦਾ ਠੰਡ ਨਾਲ। ਭੁੱਖ ਲੱਗੀ ਹੈ? ਬਸ ਆ ਕੇ ਰੋਟੀ ਓ ਬਣਾ ਲੈਣੀ ਆ। ਅੱਜ ਇੱਕੋ ਵਾਰ ਰੋਟੀ ਖਾਧੀ ਆ, ਦੁਬਾਰਾ ਕੁਝ ਖਾਧਾ ਨਹੀਂ ਭਾਈ। ਕੱਲ ਨੂੰ ਹੁਣ ਐਲਾਨ ਕੀਤਾ ਵੀ ਦੁੱਧ ਘਰੇ ਰੱਖੋ ਜਿਹੜਾ ਹੈਗਾ ਥੋੜਾ ਜਿਹਾ, ਵਾਹਿਗੁਰੂ ਦੀ ਕਿਰਪਾ ਨਾਲ ਪਿੰਨੀਆਂ ਬਣਾ ਲਈਏ। ਚਲੋ ਜੀ, ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਮਿਲਦੇ ਆ ਕੱਲ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਧੁੱਪ ਨਿਕਲ ਆਵੇ ਜਲਦੀ ਤੋਂ ਜਲਦੀ। ਤੇ ਠੀਕ ਹੈ ਜੀ, ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਚੈਨਲ ਤੇ ਪਹਿਲੀ ਵਾਰੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।